ਦੇਖ, ਇਹ ਤੇਰਾ ਸਾਰਾ ਪਰਿਵਾਰ ਹੀ ਬੈਠਾ ਵਾ।
ਮੈਂ ਪਹਿਲਾਂ ਸਭਨਾ ਦਾ, ਜਿੰਨੇ ਵੀ ਮੇਰੇ ਜੀ ਆਏ, ਜਿੰਨੀ ਵੀ ਮੇਰੀ ਫੈਮਿਲੀ, ਜਿੰਨਾ ਵੀ ਮੇਰਾ ਪਰਿਵਾਰ ਆ, ਉਹਨਾਂ ਸਭਨਾ ਦਾ ਤਹਿ ਦਿਲੋਂ ਧੰਨਵਾਦ ਕਰਦੀ ਆ ਕਿ ਸਾਨੂੰ ਸੁਣਨ ਲਈ ਤੁਸੀਂ 1-2 ਮਿੰਟ ਕੱਢੇ ਆਪਣੇ ਸਾਡੇ ਲਈ। ਬਾਕੀ ਮੈਨੂੰ ਆਪਣਾ ਕੀਮਤੀ
ਚਲੋ ਇਸ ਤਰ੍ਹਾਂ ਪਤਾ ਕੀ ਮਾਤਾ, ਇਸ ਤਰ੍ਹਾਂ ਚੱਲ ਚੱਲ ਕੇ ਸਮਝ ਲੱਗਦੀ ਹੈ, ਮੈਨੂੰ ਕਿਹੜੀ ਸਮਝ ਸੀ ਪਹਿਲੇ। ਚਲੋ ਹਾਂਜੀ, ਬਹੁਤ ਜ਼ਿਆਦਾ ਧੰਨਵਾਦ ਤੁਹਾਡਾ ਜੀ।
ਹਾਂਜੀ ਤਾਹਿਰ ਸ਼ਾਹ ਜੀ, ਚੋਣ ਕੰਪੇਨ ਸ਼ੁਰੂ ਹੋ ਚੁੱਕੀ ਹੈ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਹੈ ਇਲਾਕੇ 'ਚ ਤੁਸੀਂ ਜਾ ਰਹੇ ਜੀ?
ਦੇਖੋ ਜੀ, ਹੁੰਗਾਰੇ ਦੀ ਗੱਲ ਜੇ ਆਪਾਂ ਕਰੀਏ, ਹੁੰਗਾਰਾ ਤੇ ਬਹੁਤ ਹੀ ਜ਼ਿਆਦਾ ਵਧੀਆ ਮਿਲ ਰਿਹਾ, ਕਿਉਂਕਿ ਲੋਕਾਂ ਨੇ 2.5-3 ਸਾਲ ਜਿਹੜੇ ਇਹ ਆਮ ਆਦਮੀ ਪਾਰਟੀ ਨੇ ਕੌਂਸਲਰ ਦੇ ਇਲੈਕਸ਼ਨ ਹੀ ਆਪ ਹੀ ਲੇਟ ਕਰ ਦਿੱਤੇ ਆ, ਉਹਦੇ ਕਰਕੇ ਲੋਕੀ ਇਹਨਾਂ ਨੂੰ ਦੇਖ ਚੁੱਕੇ ਆ ਕਿ ਇੱਕ ਜਿਹੜਾ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਲੋਕੀ ਉਹ ਤੋਂ ਵੀ ਬਹੁਤ ਪਰੇਸ਼ਾਨ ਨੇ। ਇੱਕ ਜਿਹੜੀ ਇਹ 2 ਰੁਪਏ ਵਾਲੀ ਕਣਕ ਆ ਹੀ ਨਹੀਂ ਰਹੀ 3 ਸਾਲਾਂ ਤੋਂ, ਕਾਫੀ ਦੇਰ ਤੋਂ ਹੀ ਨਹੀਂ ਆ ਰਹੀ, ਅਤੇ ਉਹ ਤੋਂ ਵੀ ਬਹੁਤ ਪਰੇਸ਼ਾਨ ਨੇ। ਉੱਤੋਂ ਬੱਤੀ ਦੇ ਬਿੱਲ ਵੀ ਜਿਹੜੇ ਕਹੇ ਸੀ ਇਹਨਾਂ ਨੇ, ਉਹ ਵੀ ਯੂਨਿਟ ਜਿਹੜਾ ਕਮਰਸ਼ੀਅਲ ਅੱਜ ਹੀ ਮੇਰੇ ਹਿਸਾਬ ਨਾਲ ਮੇਬੀ ਕਿਸੇ ਨੂੰ ਪਤਾ ਨਹੀਂ ਸ਼ਾਇਦ ਹੋਏਗਾ, 3 ਰੁਪਏ ਕਮਰਸ਼ੀਅਲ ਯੂਨਿਟ ਇਹਨਾਂ ਨੇ ਵਧਾ ਦਿੱਤਾ ਸਾਇਲੈਂਟ ਹੀ, ਕਿਸੇ ਨੂੰ ਦੱਸਿਆ ਵੀ ਨਹੀਂ ਇਹਨਾਂ ਨੇ। ਅਤੇ ਹੁਣ ਇਹਨਾਂ ਨੇ ਇਲੈਕਸ਼ਨ ਤੋਂ ਬਾਅਦ ਸ਼ਾਇਦ ਰੈਜ਼ੀਡੈਂਸੀ ਵੀ ਵਧਾ ਦੇਣਗੇ ਅਤੇ ਹੌਲੀ ਹੌਲੀ ਪਬਲਿਕ ਜਿਹੜੀ ਇਹਨਾਂ ਨੂੰ ਸਮਝ ਕੇ ਅੱਜ ਜਿਹੜਾ ਹੁੰਗਾਰਾ ਸਾਨੂੰ ਬਹੁਤ ਹੀ ਵਧੀਆ ਮਿਲ ਰਿਹਾ ਕਿ ਜਿੱਥੇ ਜਿੱਥੇ ਵੀ ਅਸੀਂ ਆਪਾਂ ਅੱਜ ਡੋਰ ਟੂ ਡੋਰ ਕੀਤਾ ਵਾ ਜਾਂ ਜਿੱਥੇ ਵੀ ਮੀਟਿੰਗਾਂ ਕੀਤੀਆਂ ਵਾ, ਅਤੇ ਲੋਕਾਂ ਨੇ ਬਹੁਤ ਹੀ ਜ਼ਿਆਦਾ ਵਧੀਆ ਕੀਤਾ ਵਾ ਕਿ ਲੋਕਾਂ ਨੇ, ਚਲੋ ਕਿਸੇ ਵੀ ਪਾਰਟੀ ਨੂੰ ਧਰਮ ਨੂੰ ਮਾੜਾ ਨਹੀਂ ਮੈਂ ਬੋਲਦਾ, ਇਹਨਾਂ ਨੇ ਬਹੁਤ ਹੀ ਜ਼ਿਆਦਾ ਲੋਕਾਂ ਨੇ ਅਪਸ਼ਬਦ ਬੋਲੇ, ਕਿਉਂਕਿ ਜਿਹੜਾ ਦੇਖੋ ਆਸ ਲਾਈ ਹੁੰਦੀ ਨਾ ਜਿਹਨੇ, ਜਦੋਂ ਉਹਦੀਆਂ ਆਸਾਂ ਨਹੀਂ ਪੂਰੀਆਂ ਹੁੰਦੀਆਂ ਉਹ ਭਰਿਆ ਪੀਤਾ ਬੈਠਾ ਹੁੰਦਾ। ਉਹ ਜਦੋਂ ਲੋਕੀ ਇਹੀ ਦਿਨ ਹੁੰਦੇ ਉਹਨਾਂ ਕੋਲ ਕਿ ਜਦੋਂ ਇਲੈਕਸ਼ਨ ਦੇ ਵਿੱਚ ਲੀਡਰ ਪੋਲੀਟੀਸ਼ਨ ਕੋਈ ਵੀ ਜਾਂਦਾ ਤਾਂ ਉਹ ਆਪਣਾ ਰੋਸ ਜਾਂ ਖੁਸ਼ੀ ਜਾਂ ਕੁਛ ਵੀ ਉਹਨਾਂ ਦੇ ਅੰਦਰ ਹੁੰਦਾ ਵਾ, ਉਹ ਜ਼ਾਹਰ ਕਰਦੇ ਆ। ਅਤੇ ਮੈਨੂੰ ਤਾਂ ਹਾਲੇ ਤੱਕ ਜਿਹੜੀ ਜਿਹੜੀ ਵੀ ਬੰਨੇ ਮੈਂ ਗਿਆ ਵਾਂ, ਹੁੰਗਾਰਾ ਬਹੁਤ ਹੀ ਅੱਛਾ ਮਿਲਿਆ, ਕਿਉਂਕਿ ਇਕੱਲਾ ਮੈਂ ਹੀ ਨਹੀਂ, ਮੇਰਾ ਪੂਰਾ ਪਰਿਵਾਰ ਸਾਰਾ ਇਸ ਵਾਰਡ ਨੂੰ ਸਾਂਭ ਰਿਹਾ ਸੀ। ਜਿਵੇਂ ਮੇਰੇ ਫਾਦਰ ਸਾਹਿਬ, ਮੇਰਾ ਭਰਾ ਬਿੱਲਾ, ਠੀਕ ਹੈ, ਜਿਵੇਂ ਮੈਂ ਕਾਰਪੋਰੇਸ਼ਨ 'ਚ ਜਾਣਾ, ਹਾਊਸ ਦੀ ਮੀਟਿੰਗਾਂ ਦੇਖਣੀਆਂ ਅਤੇ ਸੋਨੀ ਸਾਹਿਬ ਦੇ ਕੋਠੀ ਜਾਣਾ ਵਾ, ਸੋਨੀ ਸਾਹਿਬ ਕੋਲ ਫੰਡ ਲਿਆਉਣੇ ਆ, ਹੋਰ ਜਿਹੜੀ ਜਗ੍ਹਾ ਤੋਂ ਫੰਡ ਇਕੱਠੇ ਕਰਕੇ ਲਿਆਉਣੇ ਆ, ਅਤੇ ਮੇਰੇ ਬਿੱਲੇ ਭਰਾ ਨੇ, ਜਿਹੜਾ ਭਰਾ ਹੈ ਮੇਰਾ, ਉਹਨਾਂ ਨੇ ਇੱਥੇ ਦੇਖਣਾ ਕਿ ਉਹ ਫੰਡ ਨੂੰ ਯੂਜ਼ ਕਿੱਥੇ ਕਰਨਾ ਵਾ, ਲਾਉਣਾ ਕਿੱਥੇ ਆ। ਅਤੇ ਡੈਡੀ ਉਹਨਾਂ ਨੇ ਜਿੰਨੇ ਵੀ ਥਾਣੇ ਕਚਹਿਰੀਆਂ ਦੇ ਕੰਮ ਇਸ ਤਰ੍ਹਾਂ ਅਸੀਂ ਸਾਰਿਆਂ ਨੇ ਇੱਕ ਟੀਮ ਬਣਾ ਕੇ ਕੰਮ ਟੀਮ ਵਰਕ ਕੀਤਾ ਅਤੇ ਉਹਦਾ ਹੁੰਗਾਰਾ ਅੱਜ ਸਾਨੂੰ, ਮੈਨੂੰ ਖੁਸ਼ੀ ਵੀ ਹੁੰਦੀ ਇਸ ਗੱਲ ਦੀ ਕਿ ਜੇ ਅਸੀਂ ਲੋਕਾਂ ਦੇ ਨਾਲ ਕੀਤਾ ਤਾਂ ਅੱਜ ਸਾਨੂੰ ਹੁੰਗਾਰਾ ਬਹੁਤ ਹੀ ਅੱਛਾ ਮਿਲ ਰਿਹਾ।
ਜੀ, ਆਪ ਦੀ ਜਦੋਂ ਤੋਂ ਸਰਕਾਰ ਆਈ ਹੈ ਉਦੋਂ ਤੋਂ ਇਲਾਕਿਆਂ ਦੇ ਵਿੱਚ ਬਹੁਤ ਸਾਰੀ ਗੰਦਗੀ ਵੀ ਦੇਖਣ ਨੂੰ ਮਿਲਦੀ ਹੈ, ਤਾਂ ਕੀ ਲੱਗਦਾ ਕਿ ਹੁਣ ਨਗਰ ਨਿਗਮ ਦੀਆਂ ਚੋਣਾਂ ਤੋਂ ਬਾਅਦ ਅਗਰ ਇਲਾਕਾ ਵਾਸੀ ਫਿਰ ਤੋਂ ਤੁਹਾਨੂੰ ਦੁਬਾਰਾ ਮੌਕਾ ਦਿੰਦੇ ਤੁਹਾਡੇ ਪਰਿਵਾਰਕ ਮੈਂਬਰਾਂ ਨੂੰ, ਤੇ ਕੀ ਲੱਗਦਾ ਕਿ ਫਿਰ ਪਹਿਲਾਂ ਵਾਂਗ ਹੀ ਵਿਕਾਸ ਕੀਤਾ ਜਾਏ?
ਦੇਖੋ ਭਾਜੀ, ਗੱਲ ਪਤਾ ਕੀ ਹੈਗੀ ਆ, ਪਹਿਲੇ ਨੰਬਰ 'ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਾਂਗਾ ਕਿ ਅਸੀਂ ਪਹਿਲਾਂ ਖੁਸ਼ ਤਾਂ ਬਹੁਤ ਹੋਏ ਸੀ ਕਿ ਇੱਕ ਆਮ ਆਦਮੀ ਜਿੱਤ ਗਿਆ, ਆਮ ਆਦਮੀ ਜਿੱਤ ਗਿਆ। ਦੇਖੋ, ਹਰ ਇੱਕ ਚੀਜ਼ ਦਾ ਨਾ ਕੋਈ ਤਰੀਕਾ ਹੁੰਦਾ ਆ, ਸਲੀਕਾ ਹੁੰਦਾ। ਹੁਣ ਜਿਵੇਂ ਚਲੋ ਮਾਈਂਡ ਨਾ ਕਰਨਾ, ਤੁਹਾਡਾ ਜਿਵੇਂ ਪ੍ਰੋਫੈਸ਼ਨਲ ਹੈਗਾ ਪ੍ਰੈਸ ਦਾ, ਹੈ ਨਾ, ਤੁਹਾਨੂੰ ਪਤਾ ਵਾ ਕਿ ਕਿਹੜੇ ਸਵਾਲ ਕਰਨੇ ਆ, ਕਿਸ ਤਰ੍ਹਾਂ ਦੇ ਸਵਾਲ ਕਰਨੇ ਆ, ਕਿਹਨੂੰ ਕੀ ਸਵਾਲ ਕਰਨਾ ਵਾ, ਕਿਹਨੂੰ ਕਿਸ ਤਰ੍ਹਾਂ ਬਾਈਟ ਦੇ ਲੈਣੀ ਹੈ, ਜੋ ਵੀ ਹੈ ਨਾ। ਇਸ ਹਿਸਾਬ ਨਾਲ ਹਰ ਕਿਸੇ ਨੂੰ ਆਪੋ ਆਪਣੇ ਕੰਮ ਦਾ ਤਰੀਕਾ ਹੁੰਦਾ ਆ। ਆਪਾਂ ਖੁਸ਼ ਤੇ ਬੜੇ ਹੋਏ, ਇੱਕ ਮੋਬਾਈਲਾਂ ਵਾਲਾ ਕਹੀ ਜਾਂਦੇ ਜਿੱਤ ਗਿਆ, ਪਰ ਮੋਬਾਈਲਾਂ ਵਾਲੇ ਵਿੱਚ ਉਹ ਗੱਲ ਕਿੱਥੋਂ ਲਿਆਵਾਂਗੇ ਆਪਾਂ, ਹੈ ਨਾ? ਉਹ ਗਟਸ ਕਿੱਥੋਂ ਆਏਗੀ, ਉਹ ਗੱਲ ਕਰਨ ਦਾ ਤਰੀਕਾ ਕਿੱਥੋਂ ਆਏਗਾ, ਜਾਂ ਉਸ ਨੌਲੇਜ ਕਿੱਥੋਂ ਆਏਗੀ ਉਨੀ, ਹੈ ਨਾ? ਜਿੰਨੀ ਚਿਰ ਨੂੰ ਬੰਦੇ ਨੂੰ ਨੌਲੇਜ ਆਉਂਦੀ ਆ ਜਾਂ ਗੱਲ ਸਮਝ ਲੱਗਦੀ ਆ, ਉਨੀ ਚਿਰ ਨੂੰ ਟਾਈਮ ਬੀਤ ਜਾਂਦਾ ਵਾ। ਪਬਲਿਕ ਜੀ ਜੇ ਉਹਦੇ ਵਿੱਚ ਮਨ ਦੇ ਵਿੱਚ ਹੋਏਗੀ ਵੀ ਕਿ ਮੈਂ ਵਾਕਈ ਸੇਵਾ ਕਰਨੀ ਹੈ, ਪਰ ਉਹਨੂੰ ਸਮਝਦੇ ਹੋਵੇ, ਹੈ ਨਾ। ਇਸ ਕਰਕੇ ਅਸੀਂ ਅਣਭੋਲੇ ਦੇ ਵਿੱਚ ਲੋਕਾਂ ਨੇ ਕੰਮ ਕਰ ਤੇ ਲਿੱਤਾ ਵਾ। ਹੁਣ ਅਸੀਂ ਵੀ ਪਛਤਾਉਂਦੇ ਹਾਂ ਕਿ ਯਾਰ ਵਰਕ ਹੁੰਦਾ ਕੰਮ ਕੋਈ ਵੀ ਨਹੀਂ ਹੁੰਦਾ ਪਿਆ। ਮੰਨ ਲਓ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ ਕਿ ਅਸੀਂ ਪਬਲਿਕ ਨੂੰ ਵੀ ਸੰਤੁਸ਼ਟ ਰੱਖਣਾ ਵਾ ਅਤੇ ਜਿਹੜੇ ਸਰਕਾਰੀ ਦਾਇਰਾ ਵਾ ਉਹਦੇ ਕੋਲ ਵੀ ਕੰਮ ਲੈਣਾ ਵਾ, ਕਿਉਂਕਿ ਸਭ ਤੋਂ ਔਖਾ ਹੁੰਦਾ ਕਿਸੇ ਕੋਲ ਕੰਮ ਲੈਣਾ। ਸਰਕਾਰੀ ਸਾਡਾ ਤਾਂ ਇਹੀ ਹੈ ਨਾ ਕਿ ਅਸੀਂ ਪਬਲਿਕ ਦੇ ਕੰਮ ਲੈਣੇ ਸਰਕਾਰੀ ਮੁਲਾਜ਼ਮਾਂ ਕੋਲ, ਅਤੇ ਸਰਕਾਰੀ ਮੁਲਾਜ਼ਮਾਂ ਕੋਲ ਤਾਂ ਹੀ ਕੰਮ ਲਵਾਂਗੇ ਕਿ ਜੇ ਸਾਨੂੰ ਤਰੀਕਾ ਹੋਏਗਾ। ਅਤੇ ਇਹੀ ਗੱਲ ਹੋਈ ਹੈ ਕਿ ਉਹਨਾਂ ਨੇ ਆਮ ਬੰਦਾ ਅਸੀਂ ਬਣਾ ਤੇ ਬੈਠੇ ਚਲੋ ਖੁਸ਼ੀ ਖੁਸ਼ੀ ਦੇ ਵਿੱਚ, ਪਰ ਉਹਨਾਂ ਕੋਲ ਉਸ ਤਰੀਕੇ ਨਾਲ ਕੰਮ ਨਹੀਂ ਹੋ ਪਾ ਰਹੇ ਜਿਹੜੇ ਤਰੀਕੇ ਨਾਲ ਲੋਕਾਂ ਨੇ ਆਸਾਂ ਲਾਈਆਂ ਸੀ, ਸੋਚਿਆ ਸੀ ਕਿ ਬਈ ਪਤਾ ਨਹੀਂ ਹੁਣ ਕੀ ਹੋ ਜਾਣਾ ਵਾ।
ਜੀ, ਇਹਨਾਂ ਚੋਣਾਂ ਤੋਂ ਬਾਅਦ 2027 ਦੀ ਸਥਿਤੀ ਸਾਫ਼ ਹੋ ਸਕਦੀ ਹੈ?
ਦੇਖੋ, ਪਤਾ ਕੀ, ਇਸ ਚੋਣਾਂ ਤੋਂ ਬਾਅਦ ਮੇਰੇ ਹਿਸਾਬ ਨਾਲ ਕਾਂਗਰਸ ਦਾ ਮੇਅਰ, ਕਿਉਂਕਿ ਤੁਹਾਡੇ ਸਰਵੇ ਜਿਹੜਾ ਹੈਗਾ ਵਾ ਇਸ ਟਾਈਮ ਕਾਂਗਰਸ ਦਾ ਮੇਅਰ ਦੱਸਣ ਦੇ ਹੋ, ਹੈ ਨਾ, ਉਸ ਸਰਵੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਾਂਗਰਸ ਦੀ ਜਿਹੜੀ ਥਰਡ ਸਰਕਾਰ ਹੈ ਉਹ ਕਾਂਗਰਸ ਦੀ ਬਣ ਰਹੀ ਆ। ਅਤੇ ਮੇਰੇ ਹਿਸਾਬ ਨਾਲ ਤਾਂ ਜਦੋਂ ਕਾਂਗਰਸ ਦਾ ਮੇਅਰ ਬਣੇਗਾ ਤਾਂ ਫਿਰ ਬਹੁਤ ਜ਼ਿਆਦਾ ਹਾਲਾਤ ਵਧੀਆ ਹੋ ਜਾਣਗੇ, ਕਿਉਂਕਿ ਕਾਂਗਰਸ ਕੋਈ ਅੱਜ ਦੀ ਨਹੀਂ ਪਾਰਟੀ। ਜਿਹੜੇ ਕਾਂਗਰਸ ਦੀ ਜਿਵੇਂ ਮੇਰੇ ਫਾਦਰ ਸਾਹਿਬ ਪਹਿਲੇ ਕੰਮ ਕਰਦੇ ਸੀ, ਇਸ ਚੀਜ਼ ਦਾ ਬਹੁਤ ਜ਼ਿਆਦਾ, ਕਿਉਂਕਿ ਘਰ ਦੇ ਵਿੱਚੋਂ ਸਮਝਣ ਨੂੰ ਮਿਲਦਾ ਨਾ। ਮੰਨ ਲਓ ਮੇਰਾ ਵਰਕ ਕਿਸ ਤਰ੍ਹਾਂ ਵਧੀਆ ਚੱਲਿਆ ਕਿ ਮੈਨੂੰ ਮੇਰੇ ਫਾਦਰ ਸਾਹਿਬ ਕੋਲ ਬਹੁਤ ਕੁਝ ਸਿੱਖਣ ਨੂੰ ਮਿਲਿਆ। ਮੰਨ ਲਓ ਹੁਣ ਜਿਵੇਂ ਆਮ ਬੰਦੇ ਕੋਲ ਤਾਂ ਬਾਈਟ ਨਹੀਂ ਦਿੱਤੀ ਜਾਂਦੀ ਜਾਂ ਗੱਲ ਨਹੀਂ ਕੀਤੀ ਜਾਂਦੀ, ਇਹ ਸਾਰਾ ਕੁਛ ਵੱਡਿਆਂ ਦੀ, ਘਰਦਿਆਂ ਦੀ ਵੀ ਸੀਖ ਹੁੰਦੀ ਆ ਕਿ ਕਿਸ ਤਰ੍ਹਾਂ ਕਰਨਾ, ਕੀ ਕੀ ਚੱਲਣਾ, ਕੀ ਵੇਖਣਾ। ਇਸ ਕਰਕੇ ਮੇਰੇ ਹਿਸਾਬ ਨਾਲ ਤਾਂ ਜੇ ਹੁਣ ਨਗਰ ਨਿਗਮ ਦੀਆਂ ਚੋਣਾਂ ਤੋਂ ਬਾਅਦ ਹੀ ਤੁਹਾਨੂੰ ਬਹੁਤ ਜ਼ਿਆਦਾ ਬਦਲਾਅ ਵੇਖਣ ਨੂੰ ਮਿਲੇਗਾ ਕਿ ਤੁਸੀਂ ਆਪ ਕਹੋਗੇ ਕਿ ਨਹੀਂ ਯਾਰ, ਕਿਉਂਕਿ ਕਾਰਪੋਰੇਸ਼ਨ ਦਾ ਤਾਂ ਸਾਰਾ ਹੀ ਹੈਂਡਲ ਜਿਹੜਾ ਸਾਫ਼ ਸਫਾਈ ਦਾ ਹੋ ਗਿਆ, ਸੀਵਰੇਜ ਦਾ ਹੋ ਗਿਆ, ਲਾਈਟਾਂ ਦਾ ਹੋ ਗਿਆ, ਮੇਨ ਸਾਰਾ ਕਾਰਪੋਰੇਸ਼ਨ ਦੇ ਸਿਰ 'ਤੇ ਹੀ ਭਾਰ ਹੈ ਮੋਢਿਆਂ 'ਤੇ। ਅਤੇ ਸਾਰਾ ਕੁਛ ਤਾਂ ਕਾਰਪੋਰੇਸ਼ਨ ਨੇ ਜਦੋਂ ਠੀਕ ਹੋ ਗਈ ਤਾਂ ਕਾਰਪੋਰੇਸ਼ਨ ਨੇ ਠੀਕ ਕਰ ਦੇਣਾ ਸਾਰਾ ਸ਼ਹਿਰ।
ਠੀਕ।